ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਇੱਕ ਖੀਰੀ ਵੱਛੀ ਤੁਹਾਨੂੰ ਦਿਖਾਵਾਂਗੇ। ਬਾਕੀ ਸੂਈਆਂ ਸਵਾਈਆਂ ਵਾ, ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਦੋ ਟਾਈਮ ਚੁਆਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਆਪਣੀ ਇੱਥੋਂ ਹੀ ਤਸੱਲੀ ਕਰਕੇ ਖੜਿਆ ਕਰੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਪਾਲਮ ਦੀ ਭਾਈ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ, ਨਾਮ ਭਾਈ ਅੰਮ੍ਰਿਤਪਾਲ ਸਿੰਘ ਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ ਹੈ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਚਾਰ ਬਿਆਸ ਸੱਤ ਅੰਮ੍ਰਿਤਸਰ ਪੈਂਤੀ, ਤਰਨਤਾਰਨ ਪੈਂਤੀ ਪੈਂਦਾ ਜੀ, ਖਡੂਰ ਸਾਹਿਬ ਵੀਹ ਪੈਂਦਾ, ਜਲੰਧਰ ਪੰਜਾਹ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ, ਮੇਨ ਰੋਡ ਤੋਂ, ਹਾਈਵੇ ਤੋਂ ਬਲੈਸਿੰਗ ਪੈਲਸ ਮਸ਼ਹੂਰ ਜੀ। ਜੇ ਕਿਸੇ ਵੀਰ ਨੇ ਜਲੰਧਰ ਆਉਣਾ, ਫਤੂਵਾਲ ਕੇ ਐਫ ਸੀ ਮਸ਼ਹੂਰ ਜੀ। ਠੀਕ ਹੈ, ਕੇ ਐਫ ਸੀ ਲੰਘ ਕੇ ਅਗਲਾ ਕੱਟ ਆਪਣਾ ਜੀ, ਭਿੰਡਰਾਂ ਵਾਲੇ ਪੁਲ ਤੇ ਗੁਰਦੁਆਰਾ ਸਾਹਿਬ, ਉਧਰ ਨੂੰ ਨਹੀਂ ਮੁੜਨਾ, ਸੱਜੇ ਹੱਥ ਮੁੜਨਾ, ਪਿੰਡ ਬਟਾਰੀ ਜਾਂਦੀ ਸੜਕ ਸਿੱਧੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਚੁਰਾਸੀ ਦੋ ਚੌਦਾਂ ਅਠਾਰਾਂ ਛੇ ਪੰਦਰਾਂ ਤੇ WhatsApp ਚੱਲਦਾ ਪਿਆ ਭਾਈ।
ਤੇ ਸ਼ੁਰੂਆਤ ਫਿਰ ਇੱਧਰੋਂ ਕਰ ਲਈਏ।
ਜਿੱਧਰੋਂ ਮਰਜ਼ੀ ਕਰ ਲਈਏ ਵੀਰ ਜੀ।
ਦੱਸ ਦਿਓ ਇਹਦੇ ਬਾਰੇ ਫਿਰ।
ਇਹ ਵੀਰ ਜੀ ਵੀਹਾਂ ਦਿਨਾਂ ਦੀ ਗਾਂ ਸੂਈ ਆਹ ਬੱਚਾ ਜੀ ਇਹਦੇ ਮਗਰ।
ਅੱਛਾ, ਤੇ ਕਿੰਨਾ ਦੁੱਧ?
ਹਾਂਜੀ ਹਾਂਜੀ, ਬੱਚਾ ਜੀ। ਦੁੱਧ ਵੀਰ ਜੀ ਗਿਆਰਾਂ ਕਿਲੋ ਕਰ ਵੀ ਭਾਜੀ, ਦਸ ਕਿਲੋ ਕਰਕੇ ਦੇਣੀ। ਕੋਈ ਵੀਰ ਭਾਵੇਂ ਲੀਟਰ ਮਾਰ ਕੇ ਲੈ ਜੇ, ਭਾਵੇਂ ਜਿੱਦਾਂ ਤਿੰਨ ਟਾਈਮ ਸਾਡੇ ਘਰ ਤਸੱਲੀ ਕਰ ਲਈ, ਭਾਵੇਂ ਚਾਰ ਟਾਈਮ ਕਰ ਲੈ।
ਦਸ ਲੀਟਰ ਹੈਗਾ ਪੱਕਾ ਦੁੱਧ?
ਐ ਮਿਣ ਕੇ ਦੇਵਾਂਗੇ ਭਾਜੀ ਲੀਟਰ ਨਾਲ ਦਸ ਲੀਟਰ ਦੁੱਧ। ਆ ਫੜੋ ਤੁਰ।
ਤੋਰੋ ਫਿਰ ਇੱਕ ਵਾਰੀ ਨੂੰ।
ਦਸ ਲੀਟਰ ਭਾਈ ਦੁੱਧ ਲੀਟਰ ਨਾਲ ਮਿਣ ਕੇ ਦੇਵਾਂਗੇ, ਦੋ ਟਾਈਮ ਚੋਲੇ ਭਾਵੇਂ ਤਿੰਨ ਟਾਈਮ ਹਰ ਭਾਜੀ ਚੋਲੇ।
ਠੀਕ ਹੈ ਜੀ।
ਹਾਂਜੀ ਹਾਂਜੀ। ਉਹ ਡਰਦੀ ਹੈ ਭਾਜੀ ਗਾਂ ਤੇ ਵਾਪਸ ਮਾਂ ਇੱਕ ਨੰਬਰ ਹੋਊਗਾ।
ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਲੈ ਜਾ। ਤੇ ਮੁੱਲ ਫਿਰ ਵੀਰ ਜੀ ਇਹਦਾ ਆਪ ਹੀ ਕਰ ਦੋਗੇ?
ਮੁੱਲ ਤੁਸੀਂ ਦੱਸ ਦਿਓ ਵੱਡੇ ਭਾਜੀ। ਮੁੱਲ ਤੇ ਸੈਂਤੀ ਕਰਦੇ ਆ, ਕਿੰਨੀ ਕਰਦੀ ਛੋਟ
ਆਪ ਹੀ ਕਰ ਦੋ, ਕਿੰਨੀ ਕਰਨੀ ਹੈ?
ਦੱਸ ਦਿਓ ਤੁਸੀਂ ਵੱਡੇ ਭਾਜੀ।
ਕੋਈ ਦੋ ਚਾਰ ਹਜ਼ਾਰ ਛੱਡ ਦਈਏ?
ਬੱਤੀ ਦੀ ਦੇ ਦੀ,
ਬੱਤੀ ਹਜ਼ਾਰ ਦੀ ਦੇ ਦੀ।
ਹਜ਼ਾਰ ਰੁਪਇਆ ਫੁੱਲ ਕਰਾਂਗੇ ਵਿੱਚੋਂ, ਮਾਨਤਾਨ ਕਰਾਂਗੇ, ਮਾਨਤਾਨ ਕਰਾਂਗੇ,
ਹਾਂਜੀ,
ਬੱਤੀ ਜੋ ਵੀ ਨਾਲ ਦਾ ਕਹਿੰਦਾ ਮਾਣ ਤਾਣ ਕਰ ਦਾਂਗੇ
ਹਜ਼ਾਰ ਛੱਡ ਦਾਂਗੇ, ਹਜ਼ਾਰ
ਕਿੰਨਾ ਕਰ ਦੋਗੇ?
ਯਾਰ, ਦੇ ਦਾਂਗੇ ਵੱਡੇ,
ਤੀਹ ਹਜ਼ਾਰ ਦੀ ਜਾਣ ਦਾ ਪੂਰੇ।
ਦੇ ਦਾਂਗੇ,
ਦੇ ਦਾਂਗੇ ਵੱਡੇ ਭਰਾ,
ਠੀਕ ਹੈ ਜੀ।
ਚਾਹ ਪਾਣੀ ਪਿਆਵਾਂਗੇ।
ਦੇ ਦਾਂਗੇ ਤੀਹ ਦੀ ਵੱਛੀ ਦੇ ਦਾਂਗੇ, ਫੁੱਲ ਦੇ ਦਾਂਗੇ ਵੱਛੀ ਭਾਜੀ।
ਠੀਕ ਹੈ।
ਵੇਖੋ ਠੰਡੀ ਸੀਲ ਦੀ ਗਰੰਟੀ ਆਪਣੀ, ਕੋਈ ਗੱਲਬਾਤ ਨਹੀਂ। ਜਿੱਦਾਂ ਕੋਈ ਦੋ ਟਾਈਮ ਫਿਰ ਤਿੰਨ ਟਾਈਮ ਚੋ ਕੇ ਖੜੇ ਭਾਜੀ।
ਤੇ ਆਹ ਜਿਹੜੀ ਗਾਂ ਜੇ?
ਇਹ ਵੀਰ ਜੀ ਵੱਛੀ ਆ ਜੀ ਸਾਹਮਣੇ ਇਹਦੇ ਮਗਰ, ਮਹੀਨੇ ਕੁ ਦੀ ਹੈਗੀ ਜੀ।
ਅੱਛਾ, ਇਹਦਾ ਬੱਚਾ ਆ ਜੇ ਤੇ ਉਹਦਾ ਵੀ ਬੱਚਾ ਆ ਜੇ।
ਹਾਂ, ਉਹਦਾ ਵੱਛਾ ਜੇ, ਇਹਦੀ ਵੱਛੀ ਜੇ।
ਆਪਣੇ ਬੱਚੇ ਦੋਵੇਂ ਥੋੜੇ ਪੱਕੇ ਹੀ ਆ, ਆਪਣੀ ਸਮਝਣਾ ਕੋਈ ਲਾ ਲਿਆ ਕਿੰਨੇ ਕਿੰਨੇ ਚਿਰ ਦੇ ਹੈਗੇ ਆ, ਤਾਜ਼ੇ ਬੱਚੇ ਨਹੀਂ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ?
ਇਹਦੇ ਕੋਲ ਵੀ ਭਾਜੀ ਦੁੱਧ ਤੇ ਕਾਨੂੰ ਭਾਈ ਨੌ ਦਸ ਕਿਲੋ ਗਈ ਜੀ, ਅੱਠ ਕਿਲੋ ਹੋਊਗਾ, ਸੱਤ ਕਿਲੋ ਗਰੰਟੀ ਦੇ ਘੱਲਣੀ ਆ ਜਿਹੜਾ ਹੈਗਾ ਵਾ, ਕਿ ਸੁੱਕਾ ਭੁਜੀਆ ਚੱਲਣ ਡਿਆ ਵਾ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਤੋਰ ਵੀ। ਅੱਠ ਕਿਲੋ ਦੁੱਧ ਹੋਊਗਾ, ਸੱਤ ਕਿਲੋ ਗਰੰਟੀ ਦੇ ਦੇਣੀ। ਕੋਈ ਵੀਰ ਭਾਈ ਧਾਰ ਬਣਾ ਵੀ ਭਾਜੀ ਮਾਰੇ ਆਪਣੇ ਘਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੱਤ ਕਿੱਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ।
ਕੱਢੀ ਗਾਂ ਹੋਣ ਡਿਆ ਵਾ।
ਘੁੰਮ ਗਈ ਬੰਦੇ।
ਲੈ ਆਓ ਜੀ।
ਥਣ ਥੁਣ ਵਿਖਾ ਲਓ ਹਰਪ੍ਰੀਤ ਭਾਜੀ, ਬਹੁਤ ਚੰਗਾ ਲੱਗਾ ਵਾ।
ਆ ਥਾਣੇ ਤੇ ਦੇਖ ਸਕਦੇ ਜੇ। ਤੇ ਇਹਦਾ ਫਿਰ ਮੁੱਲ ਆਪ ਹੀ ਕਰ ਦੋਗੇ?
ਮੁੱਲ ਤੁਸੀਂ ਦੱਸ ਦਿਓ ਵੱਡੇ ਭਾਜੀ। ਮੁੱਲ ਤੇ ਭਾਈ ਸਤਾਈ ਹਜ਼ਾਰ ਰੁਪਇਆ ਕਰਦਾ, ਕਿੰਨੇ ਦੇ ਦਈਏ?
ਪੰਜੀ ਚੋਂ ਕਰ ਦੋ, ਛੋਟ ਕਿੰਨੀ ਕਰਨੀ ਜੀ?
ਹਜ਼ਾਰ ਰੁਪਇਆ ਤੁਹਾਡੇ ਕਰਾਂਗੇ।
ਕਰਾ ਲਓ ਜਿੰਨੀ ਕਰਾਉਣੀ ਆ, ਹੋਰ ਕਰ ਦਈਏ।
ਬਾਈ ਹਜ਼ਾਰ ਦੀ ਦੇ ਦਈਏ।
ਇੱਕੀ ਹਜ਼ਾਰ ਦੇ ਦਿੰਦੇ ਆ, ਇੱਕੀ ਹਜ਼ਾਰ ਦੀ ਰੁਪਏ ਦੇ ਦੇਣੀ, ਹੋਰ ਦੱਸ ਕੀ ਆਣਾ।
ਅੱਛਾ, ਇੱਕੀ ਹਜ਼ਾਰ ਦੀ ਠੀਕ ਹੈ।
ਹਾਂ, ਦੇ ਦਾਂਗੇ ਭਰਾ ਵੱਡਾ, ਵੀਹ ਦੀ ਦੇ
ਵੀਹ ਦੀ ਕਰ ਦੋ ਪੂਰੀ ਦੇ ਕੇ ਫਿਰ।
ਹੋ ਜਾਏਗੀ।
ਦਾਂਗੇ। ਇਹ ਬਟਾਰੀਆਂ ਮਿਲਣਾ, ਹੋਰ ਕਿਤੋਂ ਨਹੀਂ ਮਿਲਣਾ।
ਠੀਕ
ਥਣ ਥੁਣ ਵਿਖਾਲ, ਕਹਿਣ ਨੂੰ ਭਾਵੇਂ ਨੌ ਕਿਲੋ ਦੁੱਧ ਕਹੀ ਜਾਵਾਂ, ਪਰ ਉਹ ਕੰਮ ਨਹੀਂ ਭਾਈ, ਅੱਠ ਕਿਲੋ ਦਾ ਸੱਤ ਕਿਲੋ ਦੀ ਗਰੰਟੀ ਤੇ ਘੱਲਣੀ ਆ।
ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਵੀਰ ਜੀ ਵਸ਼ਕ ਦੁੱਧ ਦੀ ਅੱਠ ਕਿਲੋ ਵੀ ਭਾਜੀ।
ਤੇ
ਇਹ ਆਈ ਖੇਵੇ 'ਚ, ਆਪਾਂ ਨੇ ਜੀ ਟੀਕਾ ਕਰਾਇਆ, ਠੀਕ ਆ।
ਅੱਛਾ ਅੱਛਾ,
ਹੁਣ ਛੇ ਕਿਲੋ ਦੀ ਗਰੰਟੀ ਤੇ ਘੱਲਣੀ ਜੇ ਵੱਛੀ, ਕੋਈ ਭਾਵੇਂ ਧਾਰ ਨਾ ਵੀਰ ਆਪਣੇ ਘਰ ਮਾਰੇ।
ਜਰਸੀ ਸੋਹਣੀ ਆ ਉਤਰ ਹਨਾ।
ਜਰਸੀ ਪੰਜਾਬ ਵਾਲੀ ਤੋਰ ਕੇ ਫੋਨਾ ਵੇਖੋ ਵੀਰ ਜੀ, ਮੁੱਕ ਫੇਸ ਫਾਸ ਵੇਖਿਓ ਭਾਜੀ, ਮੁੱਲ ਵੇਖੋ ਵੀ ਮੈਂ ਕੀ ਕਰ ਦੇਣਾ ਦਾ।
ਚਿਹਰਾ ਵਿਖਾਵੇ ਤਾਂ ਕਰੀ ਚੰਗੀ ਤਰ੍ਹਾਂ ਇਦਾਂ।
ਜਿੱਦਣ ਟੁੱਕੀ ਵੱਛੀ ਪੈਂਹਠ ਹਜ਼ਾਰ ਦੀ ਆ।
ਅੱਛਾ, ਠੀਕ ਆ,
ਵੇਖੋ ਫੇਸ ਵੇਖੋ, ਬੋਦੀ ਸਿਰ ਤੇ ਕੰਨ ਕਿੱਦਾਂ ਖੜੇ ਕਰਦੀ, ਅੱਖਾਂ ਕਾਲੀਆਂ।
ਲੈ ਜਾ ਫਿਰ।
ਆਪ ਤੋਂ
ਬਾਕੀ ਥੱਲਿਓਂ ਵੀ ਚੰਗੀ ਆ ਤਰ੍ਹਾਂ, ਜਿੱਦਣ ਤਿਆਰ ਹੋਈ ਥੱਲਿਓਂ ਚੰਗੀ ਤਿਆਰ ਹੋਊਗੀ।
ਠੰਡੀ ਸੀਲ ਦੀ ਰੁਪਈਆ ਆਪਣੀ ਗਰੰਟੀ। ਇੱਧਰ ਵੇਖ, ਆਖੇਂ ਗਾੜੇ ਫੁੱਲੀ ਵੀ ਛੱਡਤੀ ਉਹ।
ਠੀਕ ਹੈ,
ਲੈ ਫੜ, ਜਿੱਦਾਂ ਭਾਵੇਂ ਖੁੱਚਾਂ ਤੱਕਰ ਬੁਰਸ਼ ਮਾਰੀ ਜਾਵਾਂ ਥੱਲੇ। ਲੈ, ਜਿੱਦਾਂ ਕੋਈ ਵੀਰ ਕਹਿ ਦੂ ਉਦਾਂ ਬਹਿ ਜਾਂਗੇ।
ਆ ਜਾਓ, ਲੈ ਆਓ ਫਿਰ,
ਵੇ ਆਪ ਤੋਂ ਫੇਸ ਵਿਖਾ ਲਓ ਇੱਕ ਨਾ ਜਰਾ।
ਲੈ ਜਾਓ।
ਆ ਆ ਆ ਭੰਗੜਾ ਪਾਉਂਦੀ ਭਾਜੀ
ਤੇ ਇਹਦਾ ਫਿਰ ਮੁੱਲ
ਮੱਛੀ ਵੀ ਭਾਜੀ ਪੈਂਹਠ ਦੀ ਤਿਆਰ ਹੋਈ, ਹੁਣ ਕਿੰਨੇ ਦੇ ਰਹੀ ਹੈ ਤੁਸੀਂ ਦੱਸੋ?
ਆਪ ਹੀ ਕਰ ਦੋਗੇ?
ਪੰਜੀ ਦੇ ਰਹੀ
ਜੋੜਾ ਹੀ ਲਾ ਦਈਏ ਵੀਹ ਦੀ ਉਹ ਤੇ ਵੀਹ ਦੀ ਆ
ਪੰਤਾਲੀ ਦਾ ਜੋੜਾ ਦੇ ਦੇ।
ਦੇ ਦਾਂਗੇ ਦੇ ਦਾਂਗੇ ਆਪੀ ਭਾਈ, ਜੇ ਤੂੰ ਕਹਿਤਾ ਵੀਰ ਦੇ ਦਾਂਗੇ।
ਜਾਣ ਦੋ।
ਉਹਦਾ ਅਸੀਂ ਮੈਂ ਬਾਈ ਦੇ ਆਖਣੀ ਤੇਰਾ ਕਹਿਣਾ ਨਹੀਂ ਮੋੜਨਾ।
ਠੀਕ ਹੈ।
ਹੁਣ ਕੋਈ ਵੀਰ ਕਸਾਈ ਨਾ ਕਰੇ, ਇਹਦੋਂ ਵੱਧ ਵੱਛੀ ਅੰਸਰ ਦੁੱਧ ਹੀ ਪੀ ਜਾਂਦੀ।
ਅੱਛਾ, ਠੀਕ
ਇਹਦਾ ਮੂੰਹ ਵੇਖੋ, ਫੇਸ ਵੇਖੋ, ਇਹਦਾ ਮੁੱਲ ਨਹੀਂ ਕੋਈ ਵੀ ਮੈਂ ਕੀਤਾ।
ਠੀਕ ਆ।
ਹਾਂਜੀ, ਜਿਹੜੀ ਉਹ ਵੱਛੀ ਪਾਲਣ ਨੂੰ ਲੈਣੀ ਨਾ, ਉਹਦੇ ਨਾਲੋਂ ਚੰਗੀ ਹੈ।
ਹਾਂਜੀ ਹਾਂਜੀ। ਤੇ ਬਾਕੀ ਜਿਹਨੇ ਕਿਸੇ ਨੇ ਜਰਸੀ ਦਾ ਸ਼ੌਂਕ ਪੂਰਾ ਕਰਨਾ।
ਹਾਂਜੀ ਹਾਂਜੀ, ਇੱਕ ਇਹ ਨਾ ਕਹੋ ਭਾਜੀ ਕੋਈ ਲੱਸੀ ਫਿੱਕੀ ਆ, ਆ ਮੜੀ ਲਾਕਲ ਮਾਰ ਦੋ।
ਹਾਂਜੀ
ਇਹ ਨਾ ਕੋਈ ਵੀਰ ਕਹੇ ਜਾਂ ਲੱਸੀ ਜਾਂ ਫਿੱਕੀ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਆਹ ਖੀਰੀ ਵੱਛੀ ਲੈਣ ਤੀ ਜਰਗੀ।
ਇਹ ਖੀਰੀ ਵੱਛੀ ਰੁਪਏ ਸੱਤਾਂ ਮਹੀਨਿਆਂ ਦੀ। ਤੋਰ ਕੋ ਮੂੰਹ ਪੁੱਟ ਕੇ ਵਿਖਾ ਦਿੰਦੇ ਭਾਈ, ਆਣ ਮਾਂ ਮੜੀ ਆ ਵੇਖਿਓ
ਅੱਛਾ,
ਦੁੱਧ ਦੀਆਂ ਦੰਦੀਆਂ ਭਾਜੀ, ਪਿਓਰ ਖੀਰੀ, ਸੱਤਾਂ ਮਹੀਨਿਆਂ ਦੀ ਆ ਭਾਜੀ ਹਜੇ।
ਆਹ ਦੇਖ ਸਕਦੇ, ਪਿਓਰ ਖੀਰੀ ਆ ਜਿਹੜੀ। ਚਲੋ ਲੈ ਜਾ ਫਿਰ।
ਪੰਦੇ ਹੱਟ ਦੀ ਚੁੰਨੀ ਪਾਤੀ ਉੱਤੇ। ਚੱਲ ਪੁੱਤ, ਚੁੰਨੀ ਲਾ ਕੇ ਫਾਲ ਦੇ ਵੱਛੀ ਜਰਾ ਮਾੜੀ ਜੀ।
ਠੀਕ ਹੈ,
ਬੇਲ ਬਾਲ ਵੇਖੋ ਹਰਪੀ ਭਾਜੀ, ਕਿੱਡੀ ਲੰਮੀ ਆ।
ਅੱਜ ਲੈ ਆਓ।
ਰੰਗ ਰੁੰਗ ਵੇਖੋ, ਸੱਤਾਂ ਮਹੀਨਿਆਂ ਦੀ ਆ ਜੇ ਸਾਰੀ।
ਠੀਕ ਆ।
ਹਾਂਜੀ,
ਤੇ ਪਿਓਰ ਖੀਰੀ ਆ ਜਿਹੜੀ ਹੱਲੇ, ਚਲੋ ਉਮਰ ਦੇ ਹਿਸਾਬ ਨਾਲ ਤਾਂ ਸਾਂਝੇ ਸੱਤਾਂ ਮਹੀਨਿਆਂ ਦੀ ਖੀਰੀ ਹੋਣੀ ਆ, ਤੇ ਉਸ ਤਰ੍ਹਾਂ ਸੋਹਣੀ ਆ।
ਸਾਂਭਣ ਵਾਲੀ ਆ ਭਾਜੀ। ਦੋ ਕਿਲੋ ਪਾਊਡਰ ਖਾ ਗਈ ਤੇ ਵੱਛੀ ਭਾਜੀ ਟੀਕਾ ਲਵਾ ਦੇ ਦੋ ਮਹੀਨਿਆਂ ਨੂੰ ਕੋਈ ਭੈਣ ਭਰਾ, ਇਹ ਚ ਕਿਹੜੀ ਗੱਲ ਆ।
ਹਾਂਜੀ ਹਾਂਜੀ। ਬਾਕੀ ਚਾਰੇ ਥਣ ਵੱਖਰੇ ਵੱਖਰੇ ਆ।
ਥਾਣ ਚਾਰ ਹੀ ਆ ਭਾਜੀ, ਕੋਈ ਫੋੜ ਛਾਂਗ ਨਹੀਂ।
ਤੇ ਮੁੱਲ ਫਿਰ ਇਹਦਾ
ਮੁੱਲ ਛੋਟਾ ਹਜ਼ਾਰ ਰੁਪਏ ਭਾਜੀ ਇਹਦਾ, ਤੇਰਾਂ ਹਜ਼ਾਰ ਰੁਪਈਆ।
ਕਿੰਨਾ? ਤੇਰਾਂ ਹਜ਼ਾਰ ਕਿ ਦਸ ਹਜ਼ਾਰ?
ਹਾਂਜੀ, ਧੱਕਾ ਨਾ ਜੂਗਾ ਜੀ, ਦੇ ਦਾਂਗੇ ਵੱਡੇ ਭਾਜੀ ਦਾ।
ਧੱਕਾ ਨਹੀਂ ਹੁੰਦਾ, ਜਾਣ ਦੋ। ਠੀਕ ਹੈ।
ਹਜ਼ਾਰ ਰੁਪਇਆ ਸੌ ਵਿੱਚ ਇਹਦੇ।
ਅੱਛਾ, ਨੌ ਹਜ਼ਾਰ ਦੀ ਹੋ ਗਈ ਜੇ।
ਚਲੋ ਜੀ, ਨੌ ਹਜ਼ਾਰ ਦੀ ਦੇ ਦਿੰਦੇ ਆ ਭਾਜੀ, ਨੌ ਹਜ਼ਾਰ ਦੀ ਵੱਛੀ ਦੇ ਦਾਂਗੇ ਭਾਜੀ, ਕੋਈ ਗੱਲ ਹੀ ਨਹੀਂ ਆ। ਕੋਈ ਭੈਣ ਭਰਾ ਫੋਨ ਲਾਵੇ, ਖੁੱਲੇ ਮਾਣ ਤਾਣ ਕਰਾਂਗੇ ਉਹਦੇ ਵੀ।
ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਖੜੇ ਹਨਾ,
ਹਾਂਜੀ ਹਾਂਜੀ ਵੀਰ ਜੀ, ਕੋਈ ਭੈਣ ਭਰਾ ਦੋ ਟਾਈਮ ਕਰ ਲੇ, ਭਾਵੇਂ ਤਿੰਨ, ਆਪਣੇ ਘਰ ਭਾਜੀ ਕਰ ਲੇ, ਸਾਡੇ ਘਰ ਤਸੱਲੀ ਕਰਕੇ ਭੈਣ ਭਰਾ ਭਾਜੀ ਕਰੇ।
ਆਪਣੀ ਸਮਝਣਾ ਦੇ ਵਿੱਚ ਆ ਕੇ। ਠੀਕ ਹੈ ਜੀ।
ਹਾਂਜੀ ਵੀਰ ਜੀ।
ਜੋ ਵੀ ਇੱਥੋਂ ਹੀ ਵੇਚ ਚਾਖ ਕੇ ਖੜੇ, ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।